bikramsinghmajithia Sukhdev Singh Dhindsa ਦੇ ਪੈਰੀ ਹੱਥ ਲਾਉਂਦੇ ਨਜ਼ਰ ਆਏ। ਕਿੱਥੇ ਆਏ ਤੇ ਕਿਵੇਂ ਆਏ, ਕੀ ਮਾਜਰਾ, ਸਾਰੀ ਗੱਲ ਤੁਹਾਡੇ ਨਾਲ ਖੋਲ੍ਹਣੀ ਹੈ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਦੇ ਵਿੱਚ ਇੰਨੀ ਦਿਨੀ ਸ਼੍ਰੋਮਣੀ ਅਕਾਲੀ ਦਲ ਤੇ ਪੰਥਕ ਸਿਆਸਤ ਨੇ ਜਿਹੜਾ ਉਹ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਗਲਬਾ ਕਰ ਲਿਆ ਹੈ। ਹਰ ਪਾਸੇ ਸੁਖਬੀਰ ਬਾਦਲ, ਸ਼੍ਰੀ ਅਕਾਲ ਤਖਤ ਸਾਹਿਬ, ਸੁਖਦੇਵ ਸਿੰਘ ਢੀਂਡਸਾ, ਮਜੀਠੀਆ, ਅਕਾਲੀ ਦਲ, ਅਕਾਲੀ ਦਲ ਦੀ ਪੁਨਰ ਸੁਰਜੀਤਗੀ ਵਰਗੇ ਸ਼ਬਦ ਹਰ ਰੋਜ਼ ਸੁਣਨ ਨੂੰ ਮਿਲਦੇ ਆ। ਇਸੇ ਦਰਮਿਆਨ ਬੜੀਆਂ ਰੋਚਕ ਤਸਵੀਰਾਂ ਸਾਹਮਣੇ ਆਈਆਂ ਜਦੋਂ ਬਿਕਰਮ ਸਿੰਘ ਮਜੀਠੀਆ ਸੁਖਦੇਵ ਸਿੰਘ ਢੀਂਡਸਾ ਦੇ ਪੈਰੀ ਹੱਥ ਲਾਉਂਦੇ ਨਜ਼ਰ ਆਏ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਗਈ ਹੈ ਕਿ ਉਹਨਾਂ ਨੇ ਜਿਹੜਾ ਕਿ ਸੇਵਾਦਾਰਾਂ ਵਾਲੇ ਜਿਹੜਾ ਪਹਿਰਾਵਾ ਪਹਿਨ ਕੇ, ਚੋਲਾ ਪਹਿਨ ਕੇ ਉਹਨਾਂ ਨੇ ਘੰਟਾ ਘਰ ਦੀਆਂ ਡਿਊਟੀਆਂ ਦੇ ਸਾਹਮਣੇ ਜਿਹੜਾ ਬਰਛੇ ਦੀ ਸੇਵਾ ਕਰਨੀ ਹੈ, ਉਹ ਉਹਨਾਂ ਨੂੰ ਜਿਹੜੀ ਸੇਵਾ ਲਾਈ ਗਈ ਹੈ, ਸਜ਼ਾ ਲਾਈ ਗਈ ਹੈ, ਉਹ ਨਿਭਾ ਰਹੇ ਸੀ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਬੈਠੇ ਸੀ ਤੇ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ। ਸੁਖਦੇਵ ਸਿੰਘ ਢੀਂਡਸਾ ਦੇ ਵਿਕਰਮ ਮਜੀਠੀਆ ਪੈਰੀ ਹੱਥ ਲਾਉਂਦੇ ਨਜ਼ਰ ਆਏ। ਤੁਸੀਂ ਤਸਵੀਰਾਂ ਦੇ ਰਾਹੀਂ ਖੁਦ ਦੇਖ ਲਓ। ਸੁਖਬੀਰ ਸਿੰਘ ਬਾਦਲ ਨੂੰ ਫਤਿਹ ਬੁਲਾ ਕੇ ਮਜੀਠੀਆ ਹੋਰੀ ਅੱਗੇ ਲੰਘ ਗਏ ਤੇ ਸੁਖਦੇਵ ਸਿੰਘ ਢੀਂਡਸਾ ਦੇ ਉਹਨਾਂ ਨੇ ਜਿਹੜਾ ਕਹਿ ਲਈਏ ਕਿ ਆਸ਼ੀਰਵਾਦ ਲਿਆ, ਪਿਆਰ ਲਿਆ, ਉਹਨਾਂ ਦੇ ਪੈਰੀ ਹੱਥ ਲਾ ਕੇ। ਇਹ ਸਾਰਾ ਕੁਝ ਕੱਲ੍ਹ ਅਖਬਾਰਾਂ 'ਚ, ਫੋਟੋਆਂ 'ਚ, ਸਾਰੇ ਕਿਤੇ ਤੁਹਾਨੂੰ ਸੋਸ਼ਲ ਮੀਡੀਆ ਤੇ, ਟੈਲੀਵਿਜ਼ਨਾਂ ਤੇ ਸਾਰੇ ਦਿਨ ਤੁਸੀਂ ਵੇਖਿਆ। ਇਹਦੇ ਮਾਇਨੇ ਬੜੇ ਸਪਸ਼ਟ ਨੇ ਕਿ ਅਕਾਲੀ ਦਲ ਦੇ ਲੀਡਰ ਭਾਵੇਂ ਬੇਸ਼ੱਕ ਸਟੇਜਾਂ ਤੇ, ਪ੍ਰੈਸ ਕਾਨਫਰੰਸਾਂ 'ਚ ਮੀਡੀਆ ਦੇ ਨਾਲ ਅਖਬਾਰੀ ਨੁਮਾਇੰਦਿਆਂ ਨੂੰ ਇੱਕ ਦੂਜੇ ਦੇ ਖਿਲਾਫ ਜੋ ਮਰਜ਼ੀ ਬੋਲਦੇ ਰਹਿਣ, ਪਰ ਅੰਦਰ ਖਾਤੇ ਇਹਨਾਂ ਦਾ ਭਾਈਚਾਰਾ, ਪਿਆਰ ਸੰਬੰਧ ਬੜਾ ਗੂੜ੍ਹਾ ਹੈ। ਇਹ ਅੱਜ ਨਹੀਂ, ਕਈ ਵਾਰ ਸਪਸ਼ਟ ਹੋਇਆ। ਖਾਸ ਕਰਕੇ ਵਿਕਰਮ ਮਜੀਠੀਆ ਵਰਗੇ ਆਗੂ ਹਮੇਸ਼ਾ ਹੀ ਵੱਡੇ ਆਗੂਆਂ ਨਾਲ ਇਸੇ ਤਰ੍ਹਾਂ ਨਾਲ ਵਰਤਾਓ ਕਰਦੇ ਹੋਏ ਵਿਖਾਈ ਦਿੱਤੇ ਨੇ, ਜਿਵੇਂ ਅੱਜ ਦਿੱਤੇ ਨੇ। ਇਹੀ ਹਾਲ ਪਰਮਿੰਦਰ ਸਿੰਘ ਢੀਂਡਸਾ ਦਾ ਜਾਂ ਬਾਕੀ ਸਾਰਿਆਂ ਦਾ ਲਗਭਗ ਰਿਹਾ। ਮਾਮਲਾ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਣ ਸਜ਼ਾ ਲਾ ਦਿੱਤੀ ਹੈ। ਸਜ਼ਾ ਨੂੰ ਵਾਰੀ-ਵਾਰੀ ਸਾਰੇ ਭੁਗਤ ਰਹੇ ਨੇ। ਕੱਲ੍ਹ ਵਿਕਰਮ ਮਜੀਠੀਆ ਨੇ ਵੀ ਜਿਹੜੀ ਹੈ ਉਹ ਸਜ਼ਾ ਭੁਗਤੀ, ਸੇਵਾ ਕੀਤੀ, ਲੰਗਰ ਦੇ ਵਿੱਚ ਬਰਤਨ ਸਾਫ਼ ਕੀਤੇ। ਬੀਬੀ ਜਗੀਰ ਕੌਰ ਹੋਣ, ਆਦੇਸ਼ ਪ੍ਰਤਾਪ ਕੈਰੋਂ ਹੋਣ, ਡਾਕਟਰ ਦਲਜੀਤ ਸਿੰਘ ਚੀਮਾ ਹੋਣ, ਸਰਜੀਤ ਸਿੰਘ ਰੱਖੜਾ ਹੋਣ, ਇਸੇ ਨਾਲ ਹੀ ਜਿੰਨੇ ਵੀ ਆਗੂ ਨੇ, ਬਲਵਿੰਦਰ ਸਿੰਘ ਭੂੰਦੜ ਹੋਣ, ਸਾਰੇ ਕੋਈ ਪਖਾਨਿਆਂ ਦੀ ਸੇਵਾ ਕਰਦਾ, ਕੋਈ ਬਰਤਨਾਂ ਦੀ ਸੇਵਾ ਕਰਦਾ ਹੋਇਆ ਨਜ਼ਰ ਆਇਆ। ਵਿਕਰਮ ਮਜੀਠੀਆ ਵੀ ਉਹਨਾਂ ਦੇ ਵਿੱਚ ਸ਼ਾਮਲ ਸੀ, ਬੀਬੀ ਜਗੀਰ ਕੌਰ ਵੀ ਉਹਨਾਂ 'ਚ ਸ਼ਾਮਲ ਸੀ। ਕੁੱਲ ਮਿਲਾ ਕੇ ਅਕਾਲੀ ਦਲ ਇੱਕ ਨਵੇਂ ਰਾਹ ਦੇ ਵੱਲ ਤੁਰਦਾ ਹੋਇਆ ਨਜ਼ਰ ਆ ਰਿਹਾ। ਜਿੰਨੇ ਦਿਨ ਇਹਨਾਂ ਆਗੂਆਂ ਦੀ ਸਜ਼ਾ ਚੱਲਣੀ ਹੈ, ਸੇਵਾ ਚੱਲਣੀ ਹੈ, ਉਨੇ ਦਿਨਾਂ ਤੋਂ ਬਾਅਦ ਜਦੋਂ ਨਵੇਂ ਜਿਹੜਾ ਕਹਿ ਲਈਏ ਕਿ ਇਬਾਰਤ ਲਿਖਣੀ ਸ਼ੁਰੂ ਹੋਣੀ ਹੈ, ਤਾਂ ਉਸ ਦੇ ਵਿੱਚ ਤੁਸੀਂ ਅਕਾਲੀ ਦਲ ਨੂੰ ਇੱਕ ਨਵੇਂ ਤੇ ਵੱਖਰੇ ਰੂਪ ਦੇ ਵਿੱਚ ਵੇਖ ਸਕਦੇ ਹੋ।
ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਉਸ ਤੋਂ ਬਾਅਦ ਸਪਸ਼ਟ ਹੋਣਗੀਆਂ। ਪਰ ਇੱਕ ਗੱਲ ਜ਼ਰੂਰ ਹੈ ਕਿ ਅਕਾਲੀ ਆਗੂ ਬੇਸ਼ੱਕ ਇੱਕ ਦੂਜੇ ਦੇ ਖਿਲਾਫ, ਪਰ ਵਿਕਰਮ ਮਜੀਠੀਆ ਦਾ ਇਹ ਮਿਜ਼ਾਜ ਨਹੀਂ ਰਿਹਾ ਕਿ ਉਹ ਅਕਾਲੀ ਦਲ ਦੇ ਆਗੂਆਂ ਦੇ ਖਿਲਾਫ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਨ ਕਿ ਜਿਹੜੀਆਂ ਕਹਿ ਲਈਏ ਕਿ ਪਾਰਲੀਮੈਂਟਰੀ ਤੌਰ ਦੇ ਉੱਤੇ ਜਾਂ ਅਦਰਵਾਈਜ਼ ਸਿਆਸਤ ਦੇ ਵਿੱਚ ਜਿਹੜੀਆਂ ਨੇ ਸ਼ੋਭਾ ਨਹੀਂ ਦਿੰਦੀਆਂ, ਇਸ ਤਰ੍ਹਾਂ ਦਾ ਉਹ ਕਦੇ ਨਜ਼ਰ ਨਹੀਂ ਆਏ। ਪਰਮਿੰਦਰ ਸਿੰਘ ਢੀਂਡਸਾ ਦੀ ਟਿਕਟ ਕੱਟੀ ਗਈ ਜਾਂ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਉਸ ਵੇਲੇ ਵੀ ਵਿਕਰਮ ਮਜੀਠੀਆ ਉਹਨਾਂ ਆਗੂਆਂ 'ਚ ਸ਼ੁਮਾਰ ਸੀ ਜਿਨ੍ਹਾਂ ਨੇ ਇਸ ਦੇ ਖਿਲਾਫ ਗੱਲ ਕੀਤੀ। ਲਗਾਤਾਰ ਵਿਕਰਮ ਮਜੀਠੀਆ ਦਾ ਇਹ ਮਿਜ਼ਾਜ ਰਿਹਾ ਹੈ। ਅਕਾਲੀ ਦਲ ਦੇ ਆਗੂ ਲੜਦੇ ਭਿੜਦੇ ਬੇਸ਼ੱਕ ਬਾਹਰ ਰਹਿੰਦੇ ਨੇ, ਪਰ ਅੰਦਰ ਖਾਤੇ ਇਹ ਇੱਕ ਹੀ ਨਜ਼ਰ ਆਉਂਦੇ ਨੇ।